ਹਾਂ, ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ ਦੋਸਤੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦਿੱਲੀ ਦੇ ਵਿੱਚ ਚੁਣਾਵਾਂ ਦਾ ਬਿਗਲ ਵੱਜਿਆ ਸੀ ਤੇ ਪੰਜ ਦਿਨ ਤੋਂ ਲੋਕੀ ਇੰਤਜ਼ਾਰ ਕਰ ਰਹੇ ਸੀ ਹਿੰਦੁਸਤਾਨ ਦੇ ਕਿ ਆਖਰ ਦਿੱਲੀ ਦੇ ਵਿੱਚ ਮੁੱਖ ਮੰਤਰੀ ਕੌਣ ਹੋਊਗਾ, ਦਿੱਲੀ ਦੇ ਵਿੱਚ ਸਰਕਾਰ ਕਿਹਦੀ ਬਣੂਗੀ, ਕਿਉਂਕਿ ਆਮ ਆਦਮੀ ਪਾਰਟੀ ਬੜੇ ਬੜੇ ਦਾਅਵੇ ਕਰ ਰਹੀ ਸੀ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੀਜੀ ਵਾਰ ਮੁੜ ਕੇ ਆਊਗੀ। ਲੇਕਿਨ ਇਸ ਵਾਰ ਜਿਹਨੂੰ ਕਹਿ ਸਕਦੇ ਹਾਂ ਕਿ ਦਿੱਲੀ ਦੇ ਵਿੱਚ ਤੀਜੀ ਵਾਰ ਮੁੜ ਕੇ ਤਾਂ ਕੀ ਹੋਣਾ ਸੀ, ਆਮ ਆਦਮੀ ਪਾਰਟੀ ਦਾ ਸਫਾਇਆ ਹੀ ਹੋ ਚੁੱਕਿਆ ਹੈ। ਜੇਕਰ ਗੱਲ ਕਾਂਗਰਸ ਦੀ ਕਰੀਏ ਤਾਂ ਕਾਂਗਰਸ ਤਾਂ ਬਿਲਕੁਲ ਹੀ ਖਤਮ ਹੁੰਦੀ ਦਿਖਾਈ ਦੇ ਰਹੀ ਹੈ ਔਰ ਅੱਜ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਬਣ ਚੁੱਕੀ ਹੈ। ਤੇ ਮੈਂ ਖੰਨੇ ਦੇ ਸਾਡੇ ਜਿਹੜੇ ਇਲੈਕਸ਼ਨ ਲੜੇ ਸੀ ਪਹਿਲਾਂ ਆਮ ਆਦਮੀ ਪਾਰਟੀ ਤੋਂ, ਅੱਜ ਭਾਜਪਾ ਦੇ ਵਿੱਚ ਨੇ ਅਨਿਲਦੱਤ ਫੱਲੀ ਜੀ, ਉਹਨਾਂ ਨਾਲ ਗੱਲਬਾਤ ਕਰਦੇ। ਦੱਸਾਂ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਕਿ ਦਿੱਲੀ ਦੇ ਵਿੱਚ ਇੱਕ ਬੜੀ ਜਿੱਤ ਜਿਹੜੀ ਹੈ ਹਾਸਲ ਕੀਤੀ ਹੈ।
ਮੈਨੂੰ ਸਭ ਮੁਬਾਰਕਾਂ ਫੱਲੀ ਨੂੰ ਨਹੀਂ, ਅੱਜ ਪੂਰੇ ਪੰਜਾਬ ਨੂੰ, ਪੂਰੇ ਦਿੱਲੀ ਨੂੰ, ਪੂਰੇ ਦੇਸ਼ ਨੂੰ ਔਰ ਪੂਰੀ ਦੁਨੀਆ 'ਚ ਰਹਿੰਦੇ ਹੋਏ ਭਾਰਤੀਆਂ ਨੂੰ ਮੁਬਾਰਕ ਹੈ, ਕਿਉਂਕਿ ਮੋਦੀ ਸਾਹਿਬ ਦੀ ਜਿਹੜੀ ਮਿਹਨਤ ਹੈ ਅੱਜ ਉਹ ਰੰਗ ਲਿਆਈ ਹੈ। ਉਹਨਾਂ ਨੇ ਦਸ ਸਾਲ ਜਿਹੜਾ ਦੇਸ਼ ਦੇ ਉੱਤੇ ਸੇਵਾ ਕੀਤੀ ਹੈ, ਰਾਜ ਨਹੀਂ ਕੀਤਾ ਉਸ ਬੰਦੇ ਨੇ, ਸੇਵਾ ਕੀਤੀ ਹੈ ਤੇ ਉਹਦਾ ਅੱਜ ਨਤੀਜਾ ਹੈ ਕਿ ਅੱਜ ਪਹਿਲੋਂ ਰਾਜਸਥਾਨ, ਹਰਿਆਣਾ, ਮਹਾਰਾਸ਼ਟਰ, ਹਾਂਜੀ, ਮੱਧ ਪ੍ਰਦੇਸ਼, ਕੋਈ ਸਟੇਟ ਬੜੀ ਵੱਡੀ ਐਸੀ ਸਟੇਟ ਨਹੀਂ ਜਿਹਦੇ ਤੇ ਭਾਰਤੀ ਜਨਤਾ ਪਾਰਟੀ ਅਹ, ਨੂੰ ਜਿਤਾਇਆ ਨਹੀਂ। ਔਰ ਅੱਜ ਜਿਹੜੀ ਸੈਂਟਰ ਦੀ ਟੀਮ ਹੈ, ਚਾਹੇ ਸਾਡੇ ਪ੍ਰਧਾਨ ਨੱਡਾ ਸਾਹਿਬ ਨੇ, ਚਾਹੇ ਮੋਦੀ ਸਾਹਿਬ ਨੇ, ਚਾਹੇ ਆਪਣਾ ਯੋਗੀ ਜੀ ਨੇ ਜਾਂ ਗਡਕਰੀ ਜੀ ਨੇ, ਜਿੰਨੇ ਵੀ ਸਾਡੇ ਨੇਤਾ ਨੇ, ਰਾਜਨਾਥ ਜੀ ਨੇ, ਜਿੰਨੇ ਵੀ ਸਾਡੇ ਨੇਤਾ ਨੇ, ਜਿਨ੍ਹਾਂ ਨੇ ਮਿਹਨਤ ਕਰਕੇ ਅੱਜ ਦਿੱਲੀ ਦੇ ਵਿੱਚ, ਜਿੱਥੇ ਦਿੱਲੀ ਦੇ ਵਿੱਚ ਮਤਲਬ ਕਿ ਅਹ, ਸਰਕਾਰ ਬਣਾਉਣੀ ਜ਼ਰੂਰੀ ਸੀ, ਅੱਜ ਦੇਸ਼ ਦੀ ਰਾਜਧਾਨੀ ਦੇ ਵਿੱਚ ਉਹਨਾਂ ਨੇ ਆਪਣੀ ਮਿਹਨਤ ਨਾਲ ਸਰਕਾਰ ਬਣਾ ਲਈ।
ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਭਾਜਪਾ ਤੋਂ ਆਮ ਆਦਮੀ ਪਾਰਟੀ 'ਚ ਗਏ ਸੀ ਫੱਲੀ ਸਾਹਿਬ, ਉਦੋਂ ਐਮਐਲਏ ਦੇ ਇਲੈਕਸ਼ਨ ਵੀ ਲੜੇ ਸੀਗੇ। ਐਮਐਲਏ ਦੇ ਇਲੈਕਸ਼ਨ ਤੋਂ ਬਾਅਦ ਇਹਨਾਂ ਨੇ ਜਿਹੜਾ ਹੈ ਅਹ ਛੱਡ ਦਿੱਤੀ ਸੀ ਪਾਰਟੀ ਤੇ ਭਾਜਪਾ ਦੇ ਵਿੱਚ ਆ ਗਏ ਸੀ। ਇੱਕ ਬੜਾ ਇਲਜ਼ਾਮ ਲਗਾਇਆ ਸੀ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਪਰ। ਫੱਲੀ ਸਾਹਿਬ, ਤੁਸੀਂ ਇੱਕ ਬਹੁਤ ਬੜਾ ਇਲਜ਼ਾਮ ਲਗਾਇਆ ਸੀ ਆਮ ਆਦਮੀ ਪਾਰਟੀ ਦੇ ਉੱਪਰ ਕਿ ਮੇਰੇ ਤੋਂ ਆਮ ਆਦਮੀ ਪੈਸੇ ਮੰਗਦੀ ਹੈ, ਜਦੋਂ ਕਿ ਆਮ ਆਦਮੀ ਪਾਰਟੀ ਦੀ ਇੱਕ ਛਵੀ ਸੀ ਕਿ ਆਮ ਆਦਮੀ ਪਾਰਟੀ ਗਰੀਬਾਂ ਦੀ ਪਾਰਟੀ ਹੈ, ਆਮ ਆਦਮੀ ਪਾਰਟੀ ਗਰੀਬਾਂ ਦੇ ਵਾਸਤੇ ਖੜੀ ਹੈ। ਇਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਆ ਅੱਜ ਜੋ ਹਾਰ ਹੋਈ ਹੈ, ਕੀ ਮੰਨਦੇ ਹੋ ਇਸ ਨੂੰ?
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਕਿ ਮੇਰੇ ਕੋਲੋਂ ਜੋ ਕੁਝ ਡਿਮਾਂਡ ਕੀਤਾ ਗਿਆ, ਉਹ ਕੇਜਰੀਵਾਲ ਸਾਹਿਬ ਦੇ ਘਰ ਦੇ ਵਿੱਚ ਬਹਿ ਕੇ ਕੀਤਾ ਗਿਆ। ਇਹ ਸਾਡੇ ਸੀਐਮ ਭਗਵੰਤ ਮਾਨ ਜੀ ਬੈਠੇ ਸੀ, ਹੋਰ ਬੜੇ ਲੀਡਰ ਬੈਠੇ ਸੀ, ਮੈਨੂੰ ਨਕਾਰ ਦਿੱਤਾ ਗਿਆ ਉੱਥੇ ਬਿਠਾ ਕੇ, ਜਦ ਕਿ ਮੈਂ ਅਹ, ਪਹਿਲਾਂ ਇਲੈਕਸ਼ਨ ਲੜਿਆ ਸੀ, ਛੱਤੀ ਹਜ਼ਾਰ ਵੋਟ ਦੇ ਕਰੀਬ ਮੈਨੂੰ ਪਈ ਸੀ, ਲੇਕਿਨ ਇਹਨੇ ਮੈਨੂੰ ਨਕਾਰਤਾ ਕਿਉਂਕਿ ਮੈਂ ਇੱਕ ਬੜੀ ਇਮਾਨਦਾਰੀ ਨਾਲ ਆਪਣੀ ਜ਼ਿੰਦਗੀ ਬਿਤਾਈ ਹੈ। ਚਲੋ ਮੈਂ ਆਪਣੇ ਮੂੰਹ ਨਾਲ ਨਹੀਂ ਕਹਿੰਦਾ, ਤੁਸੀਂ ਲੋਕਾਂ ਤੋਂ ਵੀ ਕਨਫਰਮ ਕਰ ਸਕਦੇ ਹੋ ਕਿ ਮੈਂ ਬੜੀ ਇਮਾਨਦਾਰੀ ਨਾਲ ਜ਼ਿੰਦਗੀ ਜਿਹੜੀ ਹੈਗੀ ਆਪਣੀ ਕੱਟੀ ਹੈ। ਕੋਈ ਪੈਸਾ ਨਹੀਂ ਕ- ਕਦੀ ਕਿਸੇ ਤੋਂ ਲਿੱਤਾ ਜਾਂ ਮਤਲਬ ਕਿ ਕੰਮ ਕਰਨ ਲੱਗੇ ਲੋਕਾਂ ਦੇ ਕੰਮ ਕੀਤੇ ਹੈ, ਸੇਵਾ ਹੀ ਕੀਤੀ ਹੈ, ਕਿਉਂਕਿ ਜਿਹੜੀ ਸੇਵਾ ਹੈ ਸਭ ਤੋਂ ਵੱਡੀ ਉੱਚ ਹੈ। ਔਰ ਜਿਵੇਂ ਕਹਿੰਦੇ ਵੀ ਘਰ ਵਾਲੀ ਨਾਲ ਲੜ ਕੇ ਬੰਦਾ ਬਾਹਰ ਹੋਟਲ ਤੇ ਰੋਟੀ ਖਾ ਜਾਂਦਾ ਹੈ, ਠੀਕ ਹੈ ਨਾ? ਉਸ ਤੋਂ ਬਾਅਦ ਫਿਰ ਘਰ ਦੀ ਰੋਟੀ ਸਵਾਦ ਲੱਗਦੀ ਹੈ। ਮੈਂ ਮਤਲਬ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਦਾਂ ਦੁਬਾਰਾ ਆਪਣਾ ਜੁਆਇਨ ਕੀਤਾ, ਕਿਉਂਕਿ ਮੈਨੂੰ ਕਿਸੇ ਕਾਰਨਾਂ ਕਰਕੇ ਜਿਹੜੀ ਹੈ ਉਹ ਮੇਰੀ ਨ- ਨਾਰਾਜ਼ਗੀ ਉਹਨਾਂ ਦੀ ਸੀ ਜਾਂ ਮੇਰੀ ਸੀ, ਲੇਕਿਨ ਉੱਥੇ ਮੈਂ ਦੁਬਾਰਾ ਆਪਣੇ ਘਰ ਆਇਆ ਔਰ ਮੈਂ ਘਰ ਦੇ ਵਿੱਚ ਆ ਕੇ ਉਦੋਂ ਦਾ ਹੀ ਮੈਂ ਖੁਸ਼ ਹਾਂ। ਔਰ ਮੈਂ ਦੇਖਦਾ ਕਿ ਅਗਰ ਕੋਈ ਦੇਸ਼ ਦੇ ਵਿੱਚ ਕੋਈ ਜਿਹੜੀ ਪਾਰਟੀ ਹੈ ਉਹ ਆਪਣਾ ਸੇਵਾ ਕਰ ਸਕਦੀ ਹੈ, ਦੇਸ਼ ਭਗਤੀ ਦਾ ਕੰਮ ਕਰ ਸਕਦੀ ਹੈ, ਉਹ ਭਾਰਤੀ ਜਨਤਾ ਪਾਰਟੀ ਹੈ। ਪੱਗ ਬੰਨ੍ਹ ਕੇ ਭਗਤ ਸਿੰਘ ਦੀ ਕੋਈ ਭਗਤ ਸਿੰਘ ਨਹੀਂ ਬਣਦਾ। ਪ- ਪੱਗ ਬੰਨ੍ਹ ਕੇ ਕੋਈ ਭਗਤ ਸਿੰਘ ਨਹੀਂ ਬਣਦਾ, ਇਸ ਦਿਲ ਤੋਂ ਭਗਤ ਸਿੰਘ ਬਣਨਾ ਪੈਂਦਾ। ਮੈਂ ਕਦਰਦਾਰ ਹਾਂ ਭਗਤ ਸਿੰਘ ਦਾ, ਮੈਂ ਕਦਰਦਾਰ ਹਾਂ ਉਹ ਸ਼ਹੀਦਾਂ ਦਾ ਜਿਨ੍ਹਾਂ ਨੇ ਪੰਜਾਬ ਨੂੰ ਨਹੀਂ, ਪੂਰੇ ਦੇਸ਼ ਨੂੰ ਆਜ਼ਾਦ ਕਰਾਇਆ। ਭਗਤ ਸਿੰਘ ਹੋਣੀ, ਇਹਨਾਂ ਨੇ ਸ਼ਰਾਬ ਵੇਚ ਕੇ, ਨਸ਼ੇ ਵੇਚ ਕੇ, ਬੇਈਮਾਨੀਆਂ ਕਰਕੇ ਲੋਕਾਂ ਤੋਂ, ਅੱਜ ਘਰ ਘਰ ਨਸ਼ਾ ਹੈ, ਅੱਜ ਘਰ ਘਰ ਅਹ, ਸਮਝ ਲਓ ਵੀ ਬੇਈਮਾਨੀ ਦਾ ਅਹ, ਇੱਕ ਅਹ, ਪ੍ਰਚੰਡ ਜਿਹੜਾ ਰੂਪ ਹੈ ਬੇਈਮਾਨੀ ਦਾ ਪੰਜਾਬ ਦੇ ਅੰਦਰ ਹੈ, ਦਿੱਲੀ ਵਿੱਚ ਵੀ ਸੀ। ਲੋਕਾਂ ਨੇ ਤੰਗ ਆ ਕੇ ਦਿੱਲੀ ਦੇ ਵਿੱਚ ਅੱਜ ਮੈਨੂੰ ਲੱਗਦਾ ਕਿ ਉੱਥੇ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਦਿੱਗਜ ਨੇਤਾ ਜਿਹੜੇ ਕਹਿੰਦੇ ਸਾਡੇ ਬਗੈਰ ਆਮ ਆਦਮੀ ਪਾਰਟੀ ਚੱਲਣਗੇ, ਅੱਜ ਲੋਕੀ ਉਹਨਾਂ ਨੂੰ ਵੀ ਪਛਾਣ ਲੈਣਗੇ। ਇਹ ਜਿਹੜੀ ਇੱਕ ਸੱਚਾਈ ਦੀ, ਜਿਹੜਾ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦਾ ਸੀ, ਉਹਦੇ ਉੱਤੇ ਅੱਜ ਜਿਹੜਾ ਕੱਟੜ ਬੇਈਮਾਨ ਸਾਬਤ ਹੋਇਆ, ਇੱਕ ਨਾ ਇੱਕ ਬੋਤਲ ਫ੍ਰੀ ਦੇਣ ਵਾਲਾ, ਲੋਕਾਂ ਨੂੰ ਝਾਂਸੇ ਦੇਣ ਵਾਲਾ ਬੰਦਾ ਅੱਜ ਸ਼ਿਕਸਤ ਖਾ ਰਿਹਾ ਔਰ ਲੋਕਾਂ ਦੀ ਬਦਦੁਆ ਜਿਹੜੀਆਂ ਉਹ ਬੰਦੇ ਨੂੰ ਛੱਡਦੀਆਂ ਨਹੀਂ ਕਦੀ।
ਅਹ ਫੱਲੀ ਸਾਹਿਬ, ਜਿਵੇਂ ਕੇਜਰੀਵਾਲ ਜਿਹੜਾ ਹੈ ਪਹਿਲਾਂ ਜੇਲ੍ਹ ਜਾ ਕੇ ਆਏ ਸੀ, ਉਹਨਾਂ ਉੱਪਰ ਬੜੇ ਇਲਜ਼ਾਮ ਲੱਗੇ ਸੀ, ਕੀ ਇਹਦਾ ਇਫੈਕਟ ਵੀ ਮੰਨਦੇ ਹੋ ਕਿ ਜਿਹੜੀਆਂ ਦਿੱਲੀ ਦੇ ਵਿੱਚ ਅੱਜ ਇਹ ਚੁਣਾਵ ਆਇਆ?
ਕਈ ਵਾਰ ਨਾ ਜੀ ਆਪਾਂ ਨੂੰ ਸਮਝ ਨਹੀਂ ਲੱਗਦਾ, ਜਿਹੜਾ ਇਹ ਜਿਹੜੀ ਇਹਨਾਂ ਦੀ ਪਾਲਿਸੀ ਸੀ, ਇਹਨੇ ਇੱਕ ਅਹ, ਸਮਝ ਲਓ ਵੀ ਮਕਾਰ ਬਣ ਕੇ ਜਿਹੜਾ ਲੋਕ ਪੰਜਾਬ ਦੇ ਲੋਕਾਂ ਨੂੰ ਵੀ ਠੱਗਿਆ। ਪੰਜਾਬ ਦੇ ਲੋਕ ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਆ। ਚੁਰਾਨਵੇਂ ਸੀਟਾਂ ਦਿੱਤੀਆਂ, ਚੁਰਾਨਵੇਂ ਸੀਟਾਂ ਦੀ ਠੱਗਿਆ ਮਹਿਸੂਸ ਕਰਦੇ ਆ।